ਅੱਜ ਤੁਹਾਨੂੰ ਉਸ ਸਿੱਖ ਬਾਰੇ ਜਾਣਕਾਰੀ ਦੇਵਾਂਗੇ ਜਿਸ ਸਿੱਖ ਨੇ 5 ਸਾਲ ਜੇਲ੍ਹ ਦੀ ਸਜ਼ਾ ਸਿਰਫ ਕਛਹਿਰੇ ਵਿੱਚ ਕੱਟ ਦਿੱਤੀ ਸੀ, ਜਿਸ ਦਾ ਨਾਮ ਸੀ ਖੜਕ ਸਿੰਘ। 1922 ਵਿੱਚ ਬ੍ਰਿਟਾਨੀਆ ਦੇ ਰਾਜ ਸਮੇਂ ਇੱਕ ਪਾਸੇ ਸ਼੍ਰੋਮਣੀ ਕਮੇਟੀ ਅਤੇ ਅਕਾਲੀ ਦਲ ਦੇ ਪ੍ਰਧਾਨ ਵੀ ਸਨ। ਜੈਤੋ ਦੇ ਮੋਰਚੇ ਸਮੇਂ ਜਦੋਂ ਅੰਗਰੇਜ਼ ਸਰਕਾਰ ਨੇ ਸ਼੍ਰੋਮਣੀ ਕਮੇਟੀ ਨੂੰ ਗੈਰ ਕਾਨੂੰਨੀ ਕਰਾਰ ਦੇ ਦਿੱਤਾ ਸੀ, ਤਾਂ ਵੱਡੇ ਵੱਡੇ ਲੀਡਰ ਗ੍ਰਿਫਤਾਰ ਕਰਕੇ ਜੇਲ੍ਹਾਂ ਵਿੱਚ ਬੰਦ ਕਰ ਦਿੱਤੇ ਸੀ। ਇਹਨਾਂ ਵਿੱਚ ਬਾਬਾ ਖੜਕ ਸਿੰਘ ਵੀ ਸੀ। ਜੇਲ੍ਹਾਂ ਵਿੱਚ ਸਰਕਾਰੀ ਹੁਕਮ ਅਨੁਸਾਰ ਦਸਤਾਰ ਤੇ ਵੀ ਪਾਬੰਦੀ ਲਾ ਦਿੱਤੀ ਸੀ। ਇਸ ਦਾ ਵਿਰੋਧ ਕਰਦਿਆਂ ਬਾਬਾ ਖੜਕ ਸਿੰਘ ਨੇ 22 ਜਨਵਰੀ 1923 ਨੂੰ ਆਪਣੇ ਸਰੀਰ ਉੱਪਰ ਕੇਵਲ ਇੱਕ ਕਛਹਿਰਾ ਰੱਖ ਕੇ ਸਾਰੇ ਕੱਪੜੇ ਉਤਾਰ ਦਿੱਤੇ ਸਨ। ਉਸ ਸਮੇਂ ਪੰਜਾਬ ਦਾ ਹੋਮ ਮਿਨਿਸਟਰ ਬਾਬਾ ਖੜਕ ਸਿੰਘ ਨੂੰ ਮਨਾਉਣ ਲਈ ਗਿਆ ਸੀ, ਪਰ ਬਾਬਾ ਖੜਕ ਸਿੰਘ ਆਪਣੇ ਫੈਸਲੇ ਤੇ ਅਟੱਲ ਰਹੇ, ਜਿਸ ਕਰਕੇ ਅੰਗਰੇਜ਼ ਸਰਕਾਰ।